ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪੰਜਾਬ ਸਰਕਾਰ ਦੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਰੇ ਚੰਦ ਸਫ਼ਰ ਤੇ ਚੜ੍ਹ ਗਏ ਹੋ। ਸਤਿਗੁਰ ਨਾਮ ਪਰਮਾਤਮਾ ਬਹੁਤ ਤਰੱਕੀਆਂ ਦੇਵੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਹਾਂ ਜੋ ਕਿ ਅੱਜ ਕੱਲ੍ਹ ਪਤਾ ਹੀ ਹੈ ਕਿੰਨਾ ਮਾਹੌਲ ਖਰਾਬ ਬਣਦਾ ਜਾ ਰਿਹਾ, ਜੋ ਕਿ ਵਿਦੇਸ਼ ਵਿੱਚ ਕਿੰਨੇ ਜੋ ਲੋਕ ਅਜਿਹੇ ਵੀ ਨੇ ਜੋ ਬਹੁਤ ਜੋ ਕਿ ਪਾਪ ਕਰਦੇ ਨੇ। ਸੋ ਉਹਨਾਂ ਤੋਂ ਵੱਧ ਤੋਂ ਵੱਧ ਬਚਾਅ ਕਰੋ, ਕਿਉਂਕਿ ਉਹ ਲੋਕ ਹਮੇਸ਼ਾ ਜੋ ਕਿ ਪਰਮਾਤਮਾ ਤੋਂ ਨਫ਼ਰਤ ਕਰਦੇ ਨੇ। ਸੋ ਅਸੀਂ ਪਰਮਾਤਮਾ ਨੂੰ ਨਫ਼ਰਤ ਨਹੀਂ ਕਰਨੀ, ਅਸੀਂ ਪਰਮਾਤਮਾ ਨਾਲ ਪ੍ਰੇਮ ਕਰਨਾ। ਸੋ ਜਿਹੜੇ ਵੀ ਲੋਕ ਅਜਿਹੇ ਕਰਦੇ ਨੇ, ਉਹ ਹਮੇਸ਼ਾ ਜੋ ਕਿ ਧੋਖਾ ਖਾਂਦੇ ਨੇ ਅੱਗੇ ਜਾ ਕੇ, ਉਹਨਾਂ ਦੀ ਜ਼ਿੰਦਗੀ ਵਿੱਚ ਹਮੇਸ਼ਾ ਦੁੱਖ ਦਰਦ ਆਉਂਦੇ ਰਹਿੰਦੇ ਨੇ। ਸੋ ਕਦੇ ਵੀ ਉਹਨਾਂ ਦੇ ਜੋ ਕਿ ਦੁੱਖ ਦਰਦ ਹੋਰ ਨਾ ਸੁਣਿਆ ਕਰੋ। ਜੇਕਰ ਸੁਣਨੀ ਹੈ ਤਾਂ ਸੁਣਿਆ ਕਰੋ, ਬੰਦਾ ਉਹਨਾਂ ਦੀ ਹੈਲਪ ਨਾ ਕਰਿਆ ਕਰੋ, ਕਿਉਂਕਿ ਉਹ ਲੋਕ ਹਮੇਸ਼ਾ ਦੂਜਿਆਂ ਨੂੰ ਭੜਕਾਉਣ ਵਾਸਤੇ ਸਭ ਕੁਝ ਕਰਦੇ ਹੁੰਦੇ। ਜੇਕਰ ਤੁਸੀਂ ਵੀ ਉਹਨਾਂ ਵਰਗੇ ਬਣ ਗਏ ਤਾਂ ਤੁਹਾਨੂੰ ਕਦੇ ਵੀ ਜ਼ਿੰਦਗੀ ਵਿੱਚ ਸੱਚਾਈ ਵਾਲਾ ਜ਼ਿੰਦਗੀ ਵੀ ਸਹੀ ਜਿਉਣ ਦਾ ਢੰਗ ਨਹੀਂ ਮਿਲਣਾ। ਅਤੇ ਆਪਾਂ ਹੁਣ ਗੱਲ ਕਰਾਂਗੇ, ਇਹ ਆ ਦੱਸਦੇ ਕਿ ਅੱਜ ਕੱਲ੍ਹ ਸਮਾਂ ਬਹੁਤ ਮਾੜਾ ਚੱਲ ਰਿਹਾ, ਤੁਸੀਂ ਸਭ ਜਾਣਦੇ ਹੀ ਹੋ। ਹਰ ਲੋਕ ਹਰ ਇੱਕ ਨਾਲ ਜੋ ਕਿ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ, ਸੋ ਵੀ ਉਹ ਬਹੁਤ ਮਾੜੀ ਚੰਗੀ ਗੱਲ ਹੈ। ਸਾਨੂੰ ਪਰਮਾਤਮਾ ਨੇ ਜ਼ਿੰਦਗੀ ਨਵੀਂ ਦਿੱਤੀ ਹੈ, ਸਾਨੂੰ ਵੱਧ ਤੋਂ ਵੱਧ ਜਿਉਣ ਦਾ ਹੱਕ ਹੈ। ਕਦੇ ਵੀ ਕਿਸੇ ਨੂੰ ਮਾੜਾ ਬੋਲਿਆ ਨਾ ਕਰੋ। ਮਾੜਾ ਬੋਲਣ ਨਾਲ ਸਾਡੇ ਬੋਲ ਵੀ ਮਾੜੇ ਹੁੰਦੇ ਨੇ ਅਤੇ ਦੂਜਾ ਦਿਲ ਵੀ ਜੋ ਕਿ ਦੁਖਦਾ। ਸੋ ਵੱਧ ਤੋਂ ਵੱਧ ਇਹ ਤੋਂ ਪਰਹੇਜ਼ ਕਰੋ, ਇੱਕੋ ਇੱਕ ਬਣੋ। ਧੰਨਵਾਦ।